ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ ਨੂੰ ਹਲਕਾ ਕਾਦੀਆਂ ਦਾ ਵਪਾਰ ਮੰਡਲ ਕੋਆਰਡੀਨੇਟਰ ਬਣਾਉਣ ਤੇ ਸ਼ਹਿਰ ਵਿੱਚ ਵੱਖ-ਵੱਖ ਥਾਵਾਂ ਤੇ ਕੀਤਾ ਭਰਵਾਂ ਸਵਾਗਤ।
ਜੈ ਸ਼੍ਰੀ ਰਾਮ। ਮੈਂ ਦੁੱਗਲ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ। ਇਹਨਾਂ ਨੂੰ ਭਗਵੰਤ ਸਿੰਘ ਮਾਨ ਨੇ, ਜਗਰੂਪ ਸਿੰਘ ਨੇ ਸ਼ਹਿਰ ਦਾ ਪ੍ਰਧਾਨ ਬਣਾਇਆ ਔਰ ਨਾਲ ਹੀ ਵਪਾਰ ਮੰਡਲ ਦਾ ਪ੍ਰਧਾਨ ਬਣਾਇਆ। ਅਸੀਂ ਬਹੁਤ ਖੁਸ਼ ਹਾਂ। ਅਸੀਂ ਸਾਰੇ ਸ਼ਹਿਰ ਵਾਸੀ ਇਹਨਾਂ ਦਾ ਸਹਿਯੋਗ ਕਰਾਂਗੇ, ਇਹਨਾਂ ਦੇ ਨਾਲ ਖੜਾਂਗੇ। ਬਹੁਤ ਬਹੁਤ ਮੁਬਾਰਕਾਂ ਇਹਨਾਂ ਨੂੰ ਜੀ।
ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਜਿੱਦਾਂ ਕਿ ਦੁੱਗਲ ਸਾਹਿਬ ਨੂੰ ਕਾਦੀਆਂ ਹਲਕੇ ਦਾ ਵਪਾਰ ਮੰਡਲ ਦਾ ਕੋਆਰਡੀਨੇਟਰ ਲਾਇਆ ਗਿਆ ਵਾ, ਉਹਦੇ ਸੰਬੰਧ ਵਿੱਚ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਇਹਨਾਂ ਦਾ ਸਵਾਗਤ ਕੀਤਾ ਗਿਆ ਵਾ। ਉਹ ਜਿਹੜਾ ਸਵਾਗਤ ਹੋਇਆ ਵਾ, ਇਹਨਾਂ ਦੇ ਕੰਮ ਕਾਜਾਂ ਨੂੰ ਲੈ ਕੇ ਹੋਇਆ ਵਾ। ਸ਼ਹਿਰ ਦੇ ਹਰ ਇੱਕ ਬੰਦੇ ਨਾਲ ਹਿੱਕ ਡਾਹ ਕੇ ਖਲੋਂਦੇ ਆ ਤੇ ਇਦਾਂ ਅੱਗੇ ਵੀ ਖਲੋਤੇ ਰਹਿਣਗੇ। ਆਪਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਉਹਨਾਂ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਆ। ਜੈ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ ਸਾਰਿਆਂ ਨੂੰ। ਮੈਂ ਪ੍ਰਭੂ ਰਾਮ ਦਾ, ਵਾਹਿਗੁਰੂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੇ- ਸਹਿਯੋਗ ਦੇ ਨਾਲ, ਜਿਨ੍ਹਾਂ ਦੀ ਕਿਰਪਾ ਦੇ ਨਾਲ ਮੈਨੂੰ ਇਹ ਅਹੁਦਾ ਪਾਰਟੀ ਵੱਲੋਂ ਮਿਲਿਆ। ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸੰਦੀਪ ਪਾਠਕ ਜੀ ਦਾ ਤੇ ਸਾਡੇ ਸਤਿਕਾਰਯੋਗ ਸਰਦਾਰ ਜਗਰੂਪ ਸਿੰਘ ਸੇਖਵਾਂ ਜੀ ਸਾਡੇ ਚੇਅਰਮੈਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਜਿਹੜਾ ਵਪਾਰ ਮੰਡਲ ਦਾ ਕੋਆਰਡੀਨੇਟਰ ਕਾਦੀਆਂ ਹਲਕੇ ਦਾ ਪਾਇਆ। ਉਹਦੇ ਨਾਲ ਪਾਉਣ ਦੇ ਨਾਲ ਮੇਰੇ ਸ਼ਹਿਰ ਵਾਸੀ ਬਹੁਤ ਖੁਸ਼ ਹੋਏ ਔਰ ਮੈਨੂੰ ਅਲੱਗ-ਅਲੱਗ ਜਗ੍ਹਾ ਤੇ ਸਨਮਾਨਿਤ ਕਰਦੇ ਨੇ। ਮੈਂ ਇਹਨਾਂ ਦਾ, ਸੋਨੂ ਜੀ ਦਾ, ਸੋਨੂ ਕਾਈਟ ਹਾਊਸ ਤੇ ਖਾਟੂ ਸ਼ਾਮ ਸੁਸਾਇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਐਮਕੇ ਇਲੈਕਟ੍ਰੋਨਿਕਸ ਵਾਲੇ ਤੇ ਹੋਰ ਲੱਕੀ ਜੀ, ਮਹਾਜਨ ਸਾਹਿਬ, ਕਿਰਿਆਨਾ ਕਿਰਿਆਨਾ ਐਸੋਸੀਏਸ਼ਨ ਵਾਲੇ, ਸਾਰੀ ਸੁਸਾਇਟੀ ਜਿਹੜੀ ਹੈ, ਇਹਨਾਂ ਨੇ ਮੈਨੂੰ ਅੱਜ ਬੜਾ ਮਾਣ ਬਖਸ਼ਿਆ ਤੇ ਇਹ ਵੀ ਬੜੇ ਖੁਸ਼ ਹੋਏ ਤੇ ਮੈਨੂੰ ਮਾਣ ਬਖਸ਼ਿਆ।
ਕਰਿਆਨਾ ਐਸੋਸੀਏਸ਼ਨ।
ਮੈਂ ਬਹੁਤ ਬਹੁਤ ਇਹਨਾਂ ਦਾ ਆਭਾਰੀ ਹਾਂ ਤੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਜਿੰਨਾ ਮੇਰੇ ਧਾਰੀਵਾਲ ਦੇ ਵਾਸੀ ਮੇਰੇ ਨਾਲ ਪਿਆਰ ਕਰਦੇ ਨੇ ਤੇ ਮੈਂ ਵੀ ਇਹਨਾਂ ਨਾਲ ਉਨਾ ਹੀ ਪਿਆਰ ਕਰਦਾ। ਮੇਰਾ ਪਰਿਵਾਰ ਆ। ਜੇ ਇਹਨਾਂ ਨੇ ਮੇਰਾ ਮਾਣ ਵਧਾਇਆ ਤੇ ਇਹਨਾਂ ਨੂੰ ਕਿਤੇ ਵੀ ਲੋੜ ਪੈਂਦੀ ਹੈ, ਰਾਤ ਦਿਨ ਮੈਂ ਇਹਨਾਂ ਦੇ ਨਾਲ ਖੜਾ ਵਾਂ। ਮੈਂ ਬਹੁਤ ਬਹੁਤ ਦਿਲੋਂ ਖੁਸ਼ ਹੋਇਆ ਅੱਜ ਵੀ। ਨਾਲੇ ਭਗਵੰਤ ਮਾਨ ਜੀ ਦਾ ਵੀ ਅਸੀਂ ਪੂਰਾ ਸਾਥ ਦੇਵਾਂਗੇ ਡਟ ਕੇ, ਉਹਨਾਂ ਦੇ ਜਿਸ ਤਰ੍ਹਾਂ ਦੇ ਦੱਸੇ ਹੋਏ ਕੰਮ ਉਹਨਾਂ ਨਾਲ ਡਟ ਕੇ ਕਰਾਂਗੇ। ਮੈਂ ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਸ਼੍ਰੀ ਰਾਮ। ਵਾਹਿ।